ਅਸੀਂ ਖੜੇ ਹਾਂ ਹਲਕਾ ਕਨੌਰ ਕੱਗਰ ਦੇ ਉੱਤੇ ਇਸ ਕੱਗਰ ਨੇ ਪਿਛਲੇ 4-5 ਦਿਨਾਂ ਦੇ ਵਿੱਚ ਪਿੰਡਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਤਬਾਹੀ ਮਚਾਈ ਆ 2 ਤੋਂ ਦਰਜਣ ਤੋਂ ਵੱਧ ਪਿੰਡ ਕੱਲੇ ਕਨੌਰ ਦੇ ਫਸਲ ਤਬਾਹ ਹੋ ਗਈ ਦਰਜਣ ਦੇ ਕਰੀਬ ਪਿੰਡਾਂ ਦੇ ਵਿੱਚ ਨੁਕਸਾਨ ਹੋ ਗਿਆ ਪਰਿਵਾਰਾਂ ਦੇ ਘਰਾਂ ਦੇ ਵਿੱਚ 5-5 ਫੁੱਟ ਪਾਣੀ ਚਲਿਆ ਗਿਆ ਇੱਕ ਦਵਾਰ ਬਣੀ ਹੋਈ ਆ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਇਹ ਦਵਾਰ ਹਲਕਾ ਕਨੌਰ ਤੋਂ ਐਮਐਲਏ ਗੁਰਲਾਲ ਕਨੌਰ ਦੇ ਆ ਸਾਹਮਣੇ ਖੇਤ ਨੇ ਖੇਤਾਂ ਦੇ ਸਾਹਮਣੇ ਬਣੀ ਹੋਈ ਆ ਮੈਂ ਸਵਾਲ ਆ ਗੁਰਲਾਲ ਕਨੌਰ ਨੂੰ ਐਮਐਲਏ ਨੂੰ ਕਿ ਇਹ ਖੱਗਰ ਦੇ ਅੱਧ ਤੱਕ ਪੱਥਰਾਂ ਦੀ ਦੁਵਾਰ ਬਣ ਕਿਵੇਂ ਗਈ ਇਹਦੀ ਪਰਮਿਸ਼ਨ ਕਿਹਨੇ ਦਿੱਤੀ ਕਿਉਂਕਿ ਕਦੇ ਵੀ ਖੱਗਰਾਂ ਦੇ ਵਿੱਚ ਨਦੀਆਂ ਦੇ ਵਿੱਚ ਦੁਵਾਰਾਂ ਨਹੀਂ ਹੁੰਦੀਆਂ ਕਾਰਨ ਕੀ ਆ ਗੁਰਲਾਲ ਕਨੌਰ ਦੇ ਅੱਗੇ ਜ਼ਮੀਨ ਪੈਂਦੀ ਆ 2 ਕਿਲੇ ਅੱਗੇ ਪਰਿਵਾਰ ਦੀ ਜ਼ਮੀਨ ਪੈਂਦੀ ਆ ਆਪਣੀ ਜ਼ਮੀਨ ਬਚਾਉਣ ਲਈ ਗੁਰਲਾਲ ਕਨੌਰ ਨੇ ਆ ਕੰਧ ਕਰਵਾਈ ਹਲੇ ਇਹ 10 ਫੁੱਟ ਗਿਰ ਗਈ ਹੋਰ ਵੀ ਦੂਰ ਤੱਕ ਤੇ ਉੱਚੀ ਕਰਾਈ ਇਹ ਰੋਕ ਪਹਿਲਾਂ ਸੀ ਪਰ ਨੀਮੀ ਸੀ ਬਹੁਤ ਛੋਟੀ ਸੀ ਪਰ ਇਹ ਕਿੱਡੀ ਦਿਵਾਰ ਬਣਾਤੀ ਤੇ ਅੱਜ ਤੱਕ ਦਿਵਾਰ ਬਣਾਤੀ ਹੁਣ ਇਹ ਜਿਹੜੀ ਖੱਗਰ ਦੇ ਅੱਧ ਤੱਕ ਦਿਵਾਰ ਬਣਾਈ ਆ ਇਹਦੇ ਰਾਹੀਂ ਸਰਾਲਾ ਕਲਾਂ ਸਰਾਲਾ ਖੁਰਦ ਹੋਰ ਪਿੱਛੇ ਕਿੰਨੇ ਪਿੰਡਾਂ ਦੀ ਫਸਲ ਦਾ ਹੋਰ ਜਿੰਨਾ ਵੀ ਨੁਕਸਾਨ ਹੋਇਆ ਉਹ ਸਾਰਾ ਇਲਾਕਾ ਰੋ ਰੋ ਪਿੱਟ ਪਿੱਟ ਕਹਿ ਰਿਹਾ ਕਿ ਇਹ ਦਿਵਾਰ ਕਰਕੇ ਸਾਡਾ ਨੁਕਸਾਨ ਹੋਇਆ ਇੰਨਾ ਪਾਣੀ ਕਦੇ ਪਿੱਛੇ ਨਹੀਂ ਚੜਿਆ ਸਵਾਲ ਇਹ ਆ ਪ੍ਰਸ਼ਾਸਨ ਤੋਂ ਕਿ ਇਹਦੀ ਦਿਵਾਰ ਦੀ ਪਰਮਿਸ਼ਨ ਕਿਹਨੇ ਦਿੱਤੀ ਬਣਾਉਣ ਦੀ ਗੁਰਲਾਲ ਖਨੌਰ ਤੋਂ ਸਵਾਲ ਆ ਕਿ ਇਹਦੀ ਦਿਵਾਰ ਬਣਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ ਜੇ ਪਰਮਿਸ਼ਨ ਦਿੱਤੀ ਆ ਤਾਂ ਪਰਮਿਸ਼ਨ ਦੀ ਕਾਪੀ ਦੋ ਫਿਰ ਅਸੀਂ ਸਾਰੇ ਇਲਾਕੇ 'ਚ ਬੰਡਾਂਗੇ ਕਿ ਜਿੱਦੀ ਜਿੱਥੇ ਜ਼ਮੀਨ ਪੈਂਦੀ ਆ ਜਿੱਥੇ ਜਿਹਨੂੰ ਰੋਟ ਲੱਗਦਾ ਆਪਣੀਆਂ ਦੁਵਾਰਾ ਬਣਾਓ ਐਡਾਂ ਦੀਆਂ ਕੰਧਾ ਬਣਾਓ ਆਪਣੀ ਜ਼ਮੀਨ ਬਚਾਓ ਪ੍ਰਸ਼ਾਸਨ ਦਾ ਕਿਸੇ ਨੂੰ ਇੱਕ ਨੱਕਾ ਨਹੀਂ ਲਾਉਣ ਦਿੰਦਾ ਇੱਕ ਪੁਲੀ ਨਹੀਂ ਕਿਸੇ ਨੂੰ ਲਾਉਣ ਦਿੰਦਾ ਕਿ ਘੱਗਰ ਦੇ ਵਿੱਚ ਕੋਈ ਵੀ ਰੋਕ ਨਹੀਂ ਲਾਉਣੀ ਤੇ ਐਡੀ ਰੋਕ ਲੱਗ ਕਿਵੇਂ ਗਈ ਇਹਦੀ 100% ਪਰਮਿਸ਼ਨ ਨਹੀਂ ਹੋਏਗੀ ਜੇ ਪਰਮਿਸ਼ਨ ਹੋਊਗੀ ਸਾਨੂੰ ਕਾਪੀ ਦੋ ਫਿਰ ਅਸੀਂ ਇਲਾਕੇ 'ਚ ਬੰਡਾਂਗੇ ਸਾਰੇ ਬੰਦੇ ਆਪਣੀਆਂ ਆਪਣੀਆਂ ਜ਼ਮੀਨਾਂ ਦੇ ਆਲੇ ਦੁਆਲੇ ਐਡਾਂ ਦੀਆਂ ਕੰਧਾ ਬਣਾਉਣ ਇਸ ਗੁਰਨਾਲ ਕਨੌਰ ਨੇ ਐਮਐਲਏ ਨੇ ਮੈਂ ਕੋਈ ਰਾਜਨੀਤੀ ਨਹੀਂ ਕਰ ਜੇ ਤੁਸੀਂ ਆਪਣੀ ਜ਼ਮੀਨ ਬਚਾਉਣ ਲਈ ਪਿੰਡਾਂ ਦੇ ਪਿੰਡ ਡੋਬ ਦਿੱਤੇ ਅਗੇ ਘਨੌਰ ਹਲਕੇ ਦੇ ਇਹ ਬਹੁਤੀ ਕੋਈ ਸਿਆਣਪ ਦਾ ਕੰਮ ਨਹੀਂ ਕੀਤਾ ਇਹਦਾ ਜਵਾਬ ਤੁਹਾਨੂੰ ਹਰ ਪਿੰਡ ਤੋਂ ਹਰ ਪਿੰਡ ਦੇ ਵਾਸੀ ਤੁਹਾਡਾ ਇਸ ਗੱਲ ਦਾ ਜਵਾਬ ਲੈਣਗੇ ਤੇ ਜਿਹੜੀਆਂ ਟਰਾਲੀਆਂ ਤੇ ਤੁਸੀਂ ਚੜ੍ਹ ਕੇ ਅੱਜ ਹਲਕੇ ਦੇ ਵਿੱਚ ਤੁਸੀਂ ਲੋਕਾਂ ਦੇ ਰਸਲ ਮੰਡ ਦੇ ਫਿਰਦੇ ਹੋ ਇਹ ਟਰਾਲੀਆਂ ਬਾਰੇ ਵੀ ਗੌਰ ਕਰੋ ਕਿ ਉਹ ਹੀ ਟਰਾਲੀਆਂ ਨੇ ਜਿਹੜੀਆਂ ਘਨੌਰ ਜਦੋਂ ਸ਼ੰਭੂ ਮੋਰਚਾ ਲੱਗਿਆ ਹੋਇਆ ਸੀ ਸ਼ੰਭੂ ਉੱਥੇ ਕਿਸਾਨ ਮੋਰਚਾ ਲੱਗਿਆ ਹੋਇਆ ਸੀ ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਉੱਥੋਂ ਕਿਸਾਨ ਹੁਣ ਤੱਕ ਰੋਂਦੇ ਫਿਰਦੇ ਨੇ ਆਮ ਆਦੀ ਪਾਰਟੀ ਦੇ ਬਰਕਰਾਂ ਤੋਂ ਅਹੁਦੇਦਾਰਾਂ ਦੇ ਕਰਾਂ ਤੋਂ ਇਹ ਟਰਾਲੀਆਂ ਜਿਹੜੀਆਂ ਚੋਰੀ ਦੀਆਂ ਮਿਲ ਰਹੀਆਂ ਨੇ ਟਰਾਲੀ ਚੋਰ ਟਰਾਲੀ ਚੋਰ ਕਹਿ ਕੇ ਲੋਕ ਅੱਜ ਤਾਨੇ ਮਾਰਦੇ ਨੇ ਆ ਹੁਣੀ ਨਾਬੇ ਤੋਂ ਇੱਕ ਟਰਾਲੀ ਬਰਾਮਦ ਹੋਈ ਆ ਉੱਥੇ ਨਗਰ ਕੌਂਸਲ ਦੀ ਪ੍ਰਧਾਨ ਆ ਉਹਦੇ ਘਰ ਵਾਲੇ ਦੇ ਦੇ ਫਰਮ ਤੋਂ ਸੋ ਇਹ ਹਾਲਾਤ ਨੇ ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹ ਕੰਦ ਨੂੰ ਹਟਾਓ ਜਾਂ ਪਰਮਿਸ਼ਨ ਦਿਖਾਓ ਨਹੀਂ ਇਹਦੇ ਤੇ ਅਕਾਲੀ ਦਲ ਵੱਡਾ ਜਿਹੜਾ ਉਹ ਸੰਘਰਸ਼ ਕਰੇਗਾ ਕਿ ਇਹ ਦੁਆਰੇ ਤੇ ਕਿਉਂ ਬਣੀ ਐ ਇਹ ਨਹੀਂ ਜੀ ਗੱਲਾਂ ਨਹੀਂ ਆਜ ਮਿਲ ਕੀਦੀ ਆ ਵੇ ਆ ਕੀਦਾ ਖੇਤ ਬਰਲਾਲ ਜੀ ਬਰਲਾਲ ਦਾ ਯਾਰ ਉਹਦਾ ਆਪਣਾ ਇਹ ਅੱਗੇ ਕਹਿੰਦੇ ਤੇ ਆ ਨਹੀਂ ਉਹਦਾ ਚਾਚੇ ਦਾ ਹੈ ਦਾ ਜਾਂ ਉਹਦਾ ਸਖ ਬਿਲਕੁਲ ਆਪਣਾ ਹੀ ਬਿਲਕੁਲ ਆਪਣਾ ਹੀ ਤੋਂ ਦਾ ਭਰਾ ਨੇ ਉਹਨਾਂ ਦੇ ਪਿਓ ਆ ਖੇਤ ਜਿਹੜੀ ਬਰਲਾਲ ਦਾ ਆਹੋ ਪੜਾ ਕਰ ਸ਼ੁਰੂ ਮਾਰਾ ਇਹ ਕਿੱਥੇ ਤਾਂ ਮੁਚਾਲਾ ਜੇ ਤਾਂ ਨਹੀਂ ਹੁੰਦੇ ਅੱਗੇ ਰੂਮ ਨਹੀਂ ਨੇ ਖੱਤੀ ਤੋਂ ਨਹੀਂ ਕੱਢ ਲਾਂਗੇ ਜਾਓ ਜਾਓ ਬਾਈ ਜਾਓ ਅੱਗੇ ਰਾਜਪਤ ਬੇਟਾ ਹੈ ਥੱਲੇ ਆ ਗਿਆ ਕੀ ਹੋ ਗਿਆ ਜਿਹੜੀ ਆਂਦਾ ਰਿਹਾ ਪਰ ਇਹ ਇਤਰੀ ਆ ਗਿਆ ਕੰਨ ਹੋ ਗਿਆ ਯਾਰ ਉੱਤੇ ਬਣਦੀ ਕੋਈ ਗੱਲ ਠੀਕ ਹੈ ਠੀਕ ਹੈ ਜਾਂਦੇ ਨਹੀਂ ਹਾਂ ਹੁਣ ਕਿਤੇ ਬੜਾ ਪਾਏ ਇੰਨੀ ਇੰਨੀ ਜੀ ਇੰਨੀ ਹੋ ਗਿਆ ਓਏ ਵੀ ਆਦੀ ਨੂੰ ਮਨ ਕਰਿਆ ਯਾਰ ਸੰਤ ਦੇ ਨਾਲ ਹੋਈ ਹਾਂ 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 ਸੰਤ ਦੇ ਭਰੀ ਵੀ ਦੇ ਹੌਲੀ ਬਹੁਤ ਲੋਦ ਆਪਣੀ ਟੱਕਰ ਹੋਊਗਾ ਪੂਰਾ ਮੋੜਦਾ ਪਾਣੀ ਇੱਥੋਂ ਦਾ ਪੂਰੀ ਆ ਨਹੀਂ ਇਹਨੇ ਪਾਣੀ ਨੇ ਉੱਥੋਂ ਮੋੜ ਕੇ ਐਸੇ ਤਰ੍ਹਾਂ ਨੀਚੇ ਧੱਕ ਕੇ ਜਾਣਾ ਸੀ ਇਹਨੇ ਫਿਰ ਸਪੀਡ ਨਾਲ ਜਾਣਾ ਫਿਰ ਪਿੱਛੇ ਵੀ ਨਹੀਂ ਮਾਰੀ ਮੇਰੇ ਤੱਕ ਕਿਤੇ ਵੀ ਨਹੀਂ ਬਣੀ ਵੀ ਤਾਂ ਨਾ ਕਿਤੇ ਨਹੀਂ ਦੇਖੀ ਅੱਜ ਕੱਲ੍ਹ ਤੇ ਸ਼ੋਰ ਹੋਣਾ ਚਾਹੀਦਾ ਸਰਕਾਰੀ ਐ ਕਿ ਪ੍ਰਾਈਵੇਟ ਆ ਸਰਕਾਰੀ ਤਾਂ ਕਾਨੂੰ ਆ ਸਰਕਾਰ ਕਿਉਂ ਲਾਊਗੀ ਬਾਈ ਨਹੀਂ ਪਹਿਲਾਂ ਸਰਕਾਰੀ ਲੱਗਣੇ ਪਹਿਲੇ ਇੱਥੇ ਹੈਗੇ ਸੀ ਸਰਕਾਰੀ ਹੈ ਸਾਬ ਇੱਥੋਂ ਤੱਕ ਹੈਗੇ ਸੀਗੇ ਪਹਿਲਾਂ ਪੁਰਾਣੇ ਨਹੀਂ ਬਹੁਤ ਟੱਕਰ ਪਈ ਹੈ ਆਜੋ ਇੱਕ ਦੀ ਕਰ ਲਓਗੇ ਫੋਟੋ ਕੈਮਰੇ ਦੀ ਉਹਨੇ ਕਿਹਾ ਮੈਂ ਯਾਰ ਨੀ ਮੈਂ ਇਹ ਨਹੀਂ ਕਹਿੰਦਾ ਵੀ ਨਾਂ ਲਾਓ ਠੀਕ ਹੈ ਪੁੱਤਰ ਸਾਹਿਬ ਪੁੱਤਰ ਸਾਹਿਬ ਦੀ ਬੋਟਲ ਨਹੀਂ ਦੇਖਣਾ ਆਪਣੇ ਬੱਚਾ ਚਾਹੇ ਸੁਣਾਇਓ ਉੱਪਰ ਦਾ ਨਾਂ ਆਪਣੇ ਇਹਦੇ ਕਰਕੇ ਪਾਣੀ ਪਿੱਛੇ